ਕਿਰਪਾਨਾਂ ਪਾ ਕੇ ਉਹ ਸੁਣਨ ਵਾਸਤੇ ਕੀ ਜਾ ਰਹੇ ਨੇ? ਲੱਕ ਅਠਾਈ ਕੁੜੀ ਦਾ, ਸੰਤਾਲੀ weight ਕੁੜੀ ਦਾ।
ਹਾਂਜੀ।
ਕਿਰਪਾਨਾਂ ਪਾ ਕੇ ਸੁਣਨ ਵਾਸਤੇ ਕੀ ਜਾ ਰਹੇ ਨੇ? ਪਰ ਇਹੋ ਜਿਹਾ ਜੱਟ ਨੂੰ ਸ਼ਰਾਬ ਚੜ੍ਹ ਗਈ। ਲਾਹਨਤ ਇਹੋ ਜਿਹੇ ਲੋਕਾਂ ਜਿਹੜੇ ਜ- ਕਿਰਪਾਨਾਂ ਪਾ ਕੇ ਜਾ ਰਹੇ ਨੇ। ਮੈਂ ਤਾਂ ਕਹਿੰਦਾ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ, ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਰੋਕਿਆ, ਕਿਉਂਕਿ ਉਹ ਤਾਂ ਮੈਨੂੰ ਲੱਗਦਾ ਜਾਗਦੀ ਜ਼ਮੀਰ ਵਾਲੇ ਸੀ, ਉਹਨਾਂ ਨੂੰ ਅਕਲ ਆ ਗਈ ਕਿ ਇਹ ਮੁੰਡਿਆਂ ਨੇ ਕਿਰਪਾਨਾਂ ਪਾਈਆਂ ਹੋਈਆਂ ਨੇ, ਇਹ ਜਾ ਰਹੇ ਲੱਚਰ ਪ੍ਰੋਗਰਾਮ ਤੇ ਨੇ, ਇੱਥੇ ਤਾਂ ਨਾਚ ਹੋ ਰਿਹਾ, ਗੰਦੇ ਗੰਦੇ ਗਾਣੇ ਗਾਏ ਜਾਣਗੇ।
ਹਾਂਜੀ। ਹਾਂਜੀ।
ਇੱਕ ਪਾਸੇ ਤਾਂ ਇਹ ਕਹਿੰਦੇ ਨੇ ਕਿ ਦਿਲਜੀਤ ਮਾੜਾ ਜੀ, ਲੱਚਰਤਾ ਫੈਲਾਉਂਦਾ ਆ ਉਹ ਵਗੈਰਾ, ਤੇ ਦੂਜੇ ਪਾਸੇ ਉਸੇ ਦਾ ਪ੍ਰੋਗਰਾਮ ਦੇਖਣ ਵਾਸਤੇ ਜਾਂਦੇ ਨੇ, ਪੈਸਾ ਲਾ ਲਾ ਕੇ ਟਿਕਟਾਂ ਖਰੀਦਦੇ ਨੇ ਤੇ ਉਹਦਾ ਪ੍ਰੋਗਰਾਮ ਦੇਖਣ ਵਾਸਤੇ ਜਾਣਗੇ।
ਹਾਂਜੀ। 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 ਹਾਂਜੀ।
ਮੈਨੂੰ ਇਹ ਨਹੀਂ ਸਮਝ ਆਉਂਦਾ ਤੁਹਾਡਾ ਕੋਈ ਸਟੈਂਡ ਹੈ ਜਾਂ ਨਹੀਂ। ਸਾਈਕਲ ਦਾ ਵੀ ਸਟੈਂਡ ਹੁੰਦਾ, ਤੁਹਾਡਾ ਕੋਈ ਸਟੈਂਡ ਹੀ ਨਹੀਂ ਹੈਗਾ। ਤਾਂ ਮੇਰੇ ਹਿਸਾਬ ਨਾਲ ਉਹ ਜੋ ਵੀ ਕੁਝ ਹੋਇਆ ਬਹੁਤ ਸਹੀ ਹੋਇਆ। ਅਕਲ ਆ ਜਾਣੀ ਚਾਹੀਦੀ ਹੈ ਕਿ ਸਾਨੂੰ ਕਿਰਪਾਨਾਂ ਪਾ ਕੇ ਕਿਸੇ ਵੀ ਲੱਚਰ ਪ੍ਰੋਗਰਾਮ ਤੇ ਨਹੀਂ ਜਾਣਾ ਚਾਹੀਦਾ।
ਹਾਂਜੀ।
ਕਿਰਪਾਨਾਂ ਪਾ ਕੇ ਜਾਣਾ ਹੀ ਹੈ, ਗੁਰਦੁਆਰਾ ਸਾਹਿਬ ਜਾਓ, ਕਿਸੇ ਧਾਰਮਿਕ ਥਾਂ ਤੇ ਜਾਓ, ਕੋਈ ਚੰਗੇ ਕੰਮ ਕਰੋ। ਕਿਰਪਾਨਾਂ ਪਾ ਕੇ ਵੀ ਤੁਸੀਂ ਲੱਕ ਅਠਾਈ ਕੁੜੀ ਦਾ ਦੇਖਣ ਵਾਸਤੇ ਜਾਣਾ, ਫਿਰ ਤਾਂ ਲਾਹਨਤ ਹੈ ਤੁਹਾਡੇ ਵਰਗਿਆਂ ਤੇ।
ਹਾਂਜੀ।